Jalandhar West ਦੇ ਵਿੱਚ ਸੀਐਮ ਭਗਵੰਤ ਮਾਨ ਜਿਹੜੇ ਪਹੁੰਚ ਰਹੇ ਨੇ, ਉਸੇ ਲੈ ਕੇ ਜਿਹੜਾ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਪਿੱਛੇ, ਤੇ ਬੀਬੀਆਂ ਬੈਠੀਆਂ ਇੱਥੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗਦਾ ਹੈ, ਭਗਵੰਤ ਮਾਨ ਜਿੱਤ ਜੂਗੇ ਐਤਕੀ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਜ਼ਾਰ ਹਜ਼ਾਰ ਰੁਪਇਆ ਆ ਗਿਆ ਅਕਾਊਂਟ 'ਚ?
ਨਹੀਂ।
ਕਦੋਂ ਤੱਕ ਆ ਜਾਏਗਾ?
ਨਹੀਂ ਆਇਆ, ਪਤਾ ਨਹੀਂ।
ਉਦੋਂ ਕਿਹਾ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਸੀਐਮ ਭਗਵੰਤ ਮਾਨ ਜਿੱਤੂਗੇ ਇਸ ਵਾਰ?
ਹਾਂ, ਜਿੱਤੂਗਾ।
ਜਿੱਤੂਗੇ?
ਬਿਲਕੁਲ, ਜਿੰਦਾਬਾਦ।
ਹਜ਼ਾਰ ਰੁਪਇਆ ਲੈਣਾ, ਗਿਆਰਾਂ ਸੌ ਰੁਪਏ ਗਿਆ ਇਸ ਵਾਰ।
ਨਹੀਂ, ਮੈਂ ਪੰਜ ਹਜ਼ਾਰ ਲੈਣਾ, ਮੈਂ ਪੰਜ ਹਜ਼ਾਰ ਲੈਣਾ।
ਜਿੱਤ ਜੂਗੇ ਜੀ ਸੀਐਮ ਸਾਹਿਬ?
ਜਿੱਤ ਜਾਊਗੇ, ਜਿੱਤ ਜਾਊਗੇ।
ਹਜ਼ਾਰ ਰੁਪਇਆ ਲੈਣਾ।
ਉਹ ਕੋਈ ਨਹੀਂ, ਸਾਨੂੰ ਹਜ਼ਾਰ ਰੁਪਈਏ ਦਾ ਨਹੀਂ, ਉਹ ਜਿੱਤ ਜਾਵੇ, ਉਹ ਜਿੱਤਣਾ ਚਾਹੀਦਾ।
ਤੇ ਹੋਰ ਵੀ ਅਹ, ਮਾਤਾ ਜੀ ਹੁਣੇ ਅੱਗੇ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਦੂਰੋਂ ਆਵਾਜ਼ ਨਹੀਂ ਆਉਂਦੀ ਇੱਥੇ, ਤੇ ਲਾਗੇ ਜਾ ਗੱਲ ਕਰਦੇ ਆ ਉਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਟੈਂਟ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਪੱਖਾ ਇੱਕ ਨੇੜੇ ਕਰ ਦਿਓ ਜੀ।
ਜਿਹੜੇ ਅਗਲੇ ਆਏ ਹੋਏ ਨਾ ਪੈਸੇ, ਉਹ ਪਹਿਲਾਂ ਕਢਾ ਲਈਏ, ਫਿਰ ਬਾਅਦ ਚ।
ਸਾਡੇ ਵਿੱਚ
ਜਿੱਤ ਜੂਗੇ ਸੀਐਮ ਸਾਹਿਬ ਇਸ ਵਾਰ?
ਪੁਰਾਣੇ ਗੁਰਦੁਆਰੇ ਤੋਂ
ਜਿੱਤਣਾ ਤਾਂ ਉਹਨਾਂ ਨੇ ਆਪੇ ਹੀ।
ਹਾਂਜੀ, ਸਤਿ ਸ਼੍ਰੀ ਅਕਾਲ।
ਰਿੰਕੂ ਭਾਜੀ ਤੇ ਬਾਟੀ ਭਾਜੀ ਆਪਣੇ ਜੱਥੇ ਨਾਲ ਆ ਰਹੇ ਨੇ, ਉਹਨਾਂ ਦਾ ਇੱਥੇ ਆਇਆ
ਜਿੱਤ ਜਾਣਗੇ ਤਾਂ ਹਜ਼ਾਰ ਵੀ ਆ ਜਾਊਗਾ।
Welcome ਕਰਦੇ ਆ, ਧੰਨਵਾਦ ਕਰਦੇ ਆ।
ਵਿਆਜ ਆ ਜਾਊਗਾ।
ਸਾਡੇ ਰਿੰਕੂ ਜੀ।
ਅਗਲਾ ਜਿਹੜੇ ਪੈਸੇ ਹੁਣ ਪਾਏ ਹੋਏ ਆ ਨਾ, ਉਹਦਾ ਵਿਆਜ ਆ ਜਾਊਗਾ।
ਕਹਿੰਦੇ ਬਿੱਲ ਵੀ ਆਉਣ ਲੱਗ ਪਏ ਹੁਣ, ਜਿਹੜੇ ਸੀਐਮ ਸਾਹਿਬ ਨੇ ਫ੍ਰੀ ਕੀਤੇ ਸੀ।
ਹਾਂ ਹਾਂ
ਆਉਣ ਲੱਗ ਪਏ।
ਅਵੀ ਪ੍ਰਧਾਨ ਰਿਸ਼ੀ ਵਾਲਮੀਕ ਮੰਦਰ
ਅਸੀਂ ਤਾਂ ਹੁਣ ਦੇਖ ਹਟੇ ਬਿੱਲ।
ਹਜ਼ਾਰ
ਸੰਸਥਾ ਕਿਨਾਰਾ ਮਹੱਲੇ ਤੋਂ ਉਹ ਵੀ ਪਹੁੰਚੇ ਨੇ ਆਪਣੇ ਸਾਥੀਆਂ ਨਾਲ।
ਉਦਾਂ ਵੀ ਜਿੱਤਣਗੇ।
ਉਹਨਾਂ ਦਾ ਵੀ
ਬਿੱਲ ਆਉਣ ਲੱਗ ਪਏ ਬਿੱਲ।
ਹਾਂ, ਬਿੱਲ ਵੀ।
ਧੰਨਵਾਦ ਕਰਦੇ ਹਾਂ। ਹੁਣ ਬੈਠਣ ਦੀ ਕਿਰਪਾਲਤਾ ਕਰੋ ਜੀ।
ਤੇ ਬੀਬੀਆਂ ਦਾ ਇਹੀ ਕਹਿਣਾ ਵਾ ਕਿ ਹਜ਼ਾਰ ਹਜ਼ਾਰ ਰੁਪਏ ਨਹੀਂ ਮਿਲਿਆ ਹਜੇ ਤੱਕ, ਦੇਖਦੇ ਆ ਫਿਰ ਵੀ ਜਿੱਤੂਗੇ ਭਗਵੰਤ ਮਾਨ। ਅਹ ਮਾਤਾ ਜੀ ਹੁਣੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਅੱਛਾ ਜੀ, ਰਾਜੀ ਰਹੋ, ਮਾਲਕ ਤੰ- ਤੰਦਰੁਸਤੀਆਂ ਅਸੀਂ ਕਹਿੰਦੇ ਹਾਂ ਕਿ ਬੱਚੇ ਹੁਣ ਪੜ੍ਹੇ ਲਿਖੇ ਆ, ਕੰਮ- ਅਹ ਕੋਰਸ ਕੀਤੇ ਹੋਏ, ਇਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਕੀ ਮਹਿੰਗਾਈ ਥੋੜੀ ਘੱਟ ਕਰ ਦਿਓ, ਮਹਿੰਗਾਈ ਘੱਟ ਹੋਣੀ ਚਾਹੀਦੀ ਆ। ਹਾਂ, ਬਸ ਹੋਰ ਬ- ਬਾਕੀ ਬਸ ਗਰੀਬੀ ਹਟਾਓ ਬਸ, ਹੋਰ ਆਪਾਂ
ਜਿੱਤ ਜੂਗੇ ਭਗਵੰਤ ਮਾਨ ਇਸ ਮੰਦਰ?
ਜਿੱਤਣਗੇ, ਜ਼ਰੂਰ ਜਿੱਤਣਗੇ।
ਤੇ ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ ਤੁਹਾਡੇ?
ਨਹੀਂ, ਉਹ ਨਹੀਂ ਆਇਆ।
ਤੇ ਕਦੋਂ ਤੱਕ ਆ ਜਾਊਗਾ ਪਤਾ?
ਜਦੋਂ ਉਹਨਾਂ ਦੀ ਮਰਜ਼ੀ ਪਾਣਗੇ, ਆ ਜਾਏਗਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿੱਤੂਗੇ ਇਸ ਵਾਰ?
ਬਸ ਭਾਜੀ, ਪਹਿਲਾਂ ਹੀ ਕਿਹਾ, ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਜਿਹੜੇ ਬੱਚੇ ਨਸ਼ੇ ਕਰਦੇ, ਨਸ਼ੇ ਬੰਦ ਹੋਣੇ ਚਾਹੀਦੇ।
ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ?
ਹਾਂਜੀ।
ਪਹਿਲਾਂ ਉਹ ਵੀ ਵਿਧਾਇਕ ਸੀਗੇ ਇੱਥੇ, ਕੰਮ ਕੀਤੇ ਉਹਨਾਂ ਨੇ?
ਕੋਈ ਨਹੀਂ ਕਾਕਾ, ਕੋਈ ਨਹੀਂ ਕਰਦੇ, ਸਾਰੇ ਕਹਿ ਜਾਂਦੇ, ਮੁੜ ਕੇ ਕਰਦਾ ਕੋਈ ਨਹੀਂ।
ਸੁਸ਼ੀਲ ਰਿੰਕੂ ਦਾ ਸੁਸ਼ੀਲ ਰਿੰਕੂ ਦਾ ਕਿਵੇਂ ਦੇਖਦੇ ਹੋ?
ਕਹਿਣਾ ਚਾਹੀਦਾ। ਹਾਂ ਹੈਂ?
ਸੁਸ਼ੀਲ ਰਿੰਕੂ ਦਾ ਕੰਮ ਕੀਤੇ ਉਹਨਾਂ ਨੇ?
ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਕੰਮ ਤਾਂ ਕੋਈ ਦਿੱਕਤ ਨਹੀਂ, ਹਲੇ ਪਹੁੰਚੇ ਹੀ ਨਹੀਂ ਕੰਮ। ਕੋਈ ਕੰਮ ਸਵਾਰਿਆ ਤਾਂ ਹੈ ਨਹੀਂ, ਪਾਰਟੀ ਚੇਂਜ ਕਰ ਲੈਂਦੇ ਆ ਜਦੋਂ।
ਭਰਾ ਖੜੇ ਨੇ।
ਜਲੰਧਰ ਵੈਸਟ ਦੇ ਵਿੱਚ ਸੀਐਮ ਭਗਵੰਤ ਮਾਨ ਜਿਹੜੇ ਪਹੁੰਚ ਰਹੇ ਨੇ, ਉਸੇ ਲੈ ਕੇ ਜਿਹੜਾ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਪਿੱਛੇ, ਤੇ ਬੀਬੀਆਂ ਬੈਠੀਆਂ ਇੱਥੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗਦਾ ਹੈ, ਭਗਵੰਤ ਮਾਨ ਜਿੱਤ ਜੂਗੇ ਐਤਕੀ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਜ਼ਾਰ ਹਜ਼ਾਰ ਰੁਪਇਆ ਆ ਗਿਆ ਅਕਾਊਂਟ 'ਚ?
ਨਹੀਂ।
ਕਦੋਂ ਤੱਕ ਆ ਜਾਏਗਾ?
ਨਹੀਂ ਆਇਆ, ਪਤਾ ਨਹੀਂ।
ਉਦੋਂ ਕਿਹਾ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਸੀਐਮ ਭਗਵੰਤ ਮਾਨ ਜਿੱਤੂਗੇ ਇਸ ਵਾਰ?
ਹਾਂ, ਜਿੱਤੂਗਾ।
ਜਿੱਤੂਗੇ?
ਬਿਲਕੁਲ, ਜਿੰਦਾਬਾਦ।
ਹਜ਼ਾਰ ਰੁਪਏ ਲੈਣਾ, ਗਿਆਰਾਂ ਸੌ ਰੁਪਏ ਗਿਆ ਇਸ ਵਾਰ।
ਨਹੀਂ, ਮੈਂ ਪੰਜ ਹਜ਼ਾਰ ਲੈਣਾ, ਮੈਂ ਪੰਜ ਹਜ਼ਾਰ ਲੈਣਾ।
ਜਿੱਤ ਜੂਗੇ ਜੀ ਸੀਐਮ ਸਾਹਿਬ?
ਜਿੱਤ ਜਾਊਗੇ, ਜਿੱਤ ਜਾਊਗੇ।
ਹਜ਼ਾਰ ਰੁਪਏ ਲੈਣਾ।
ਉਹ ਸਾਨੂੰ ਹਜ਼ਾਰ ਰੁਪਈਏ ਦਾ ਨਹੀਂ, ਉਹ ਜਿੱਤ ਜਾਵੇ, ਉਹ ਜਿੱਤਣਾ ਚਾਹੀਦਾ।
ਕੋਈ ਨਹੀਂ,
ਤੇ ਹੋਰ ਵੀ ਅਹ, ਮਾਤਾ ਜੀ ਹੁਣੇ ਅੱਗੇ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਦੂਰੋਂ ਆਵਾਜ਼ ਨਹੀਂ ਆਉਂਦੀ ਇੱਥੇ, ਤੇ ਲਾਗੇ ਜਾ ਗੱਲ ਕਰਦੇ ਆ ਉਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਟੈਂਟ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਪੱਖਾ ਇੱਕ ਨੇੜੇ ਕਰ ਦਿਓ ਜੀ।
ਜਿਹੜੇ ਅਗਲੇ ਆਏ ਹੋਏ ਨਾ ਪੈਸੇ, ਉਹ ਪਹਿਲਾਂ ਕਢਾ ਲਈਏ, ਫਿਰ ਬਾਅਦ ਚ।
ਸਾਡੇ ਵਿੱਚ
ਜਿੱਤ ਜੂਗੇ ਸੀਐਮ ਸਾਹਿਬ ਇਸ ਵਾਰ?
ਪੁਰਾਣੇ ਗੁਰਦੁਆਰੇ ਤੋਂ
ਜਿੱਤਣਾ ਤਾਂ ਉਹਨਾਂ ਨੇ ਆਪੇ ਹੀ।
ਹਾਂਜੀ, ਸਤਿ ਸ਼੍ਰੀ ਅਕਾਲ।
ਰਿੰਕੂ ਭਾਜੀ ਤੇ ਬਾਟੀ ਭਾਜੀ ਆਪਣੇ ਜੱਥੇ ਨਾਲ ਆ ਰਹੇ ਨੇ, ਉਹਨਾਂ ਦਾ ਇੱਥੇ
ਹਾਂਜੀ ਹਾਂਜੀ ਜਿੱਤ ਜਾਣਗੇ ਤਾਂ ਹਜ਼ਾਰ ਵੀ ਆ ਜਾਊਗਾ।
Welcome ਕਰਦੇ ਆ, ਧੰਨਵਾਦ ਕਰਦੇ ਆ।
ਵਿਆਜ ਆ ਜਾਊਗਾ।
ਸਾਡੇ ਰਿੰਕੂ ਜੀ।
ਅਗਲਾ ਜਿਹੜੇ ਪੈਸੇ ਹੁਣ ਪਾਏ ਹੋਏ ਆ ਨਾ, ਉਹਦਾ ਵਿਆਜ ਆ ਜਾਊਗਾ।
ਕਹਿੰਦੇ ਬਿੱਲ ਵੀ ਆਉਣ ਲੱਗ ਪਏ ਹੁਣ, ਜਿਹੜੇ ਸੀਐਮ ਸਾਹਿਬ ਨੇ ਫ੍ਰੀ ਕੀਤੇ ਸੀ।
ਹਾਂ ਹਾਂ,
ਆਉਣ ਲੱਗ ਪਏ।
ਅਵੀ ਪ੍ਰਧਾਨ ਰਿਸ਼ੀ ਵਾਲਮੀਕ ਮੰਦਰ ਸੰਸਾ ਕਿਨਾਰਾ ਮਹੱਲੇ ਤੋਂ ਉਹ ਵੀ ਪਹੁੰਚੇ ਨੇ ਆਪਣੇ ਸਾਥੀਆਂ ਨਾਲ।
ਅਸੀਂ ਤਾਂ ਹੁਣ ਦੇਖ ਹਟੇ ਬਿੱਲ। ਹਜ਼ਾਰ ਉਦਾਂ ਵੀ ਜਿੱਤਣਗੇ।
ਉਹਨਾਂ ਦਾ ਵੀ
ਬਿੱਲ ਆਉਣ ਲੱਗ ਪਏ, ਬਿੱਲ।
ਹਾਂ, ਬਿੱਲ ਵੀ।
ਧੰਨਵਾਦ ਕਰਦੇ ਹਾਂ। ਹੁਣ ਬੈਠਣ ਦੀ ਕਿਰਪਾਲਤਾ ਕਰੋ ਜੀ।
ਤੇ ਬੀਬੀਆਂ ਦਾ ਇਹੀ ਕਹਿਣਾ ਵਾ ਕਿ ਹਜ਼ਾਰ ਹਜ਼ਾਰ ਰੁਪਏ ਨਹੀਂ ਮਿਲਿਆ ਹਜੇ ਤੱਕ, ਦੇਖਦੇ ਆ ਫਿਰ ਵੀ ਜਿੱਤੂਗੇ ਭਗਵੰਤ ਮਾਨ। ਅਹ ਮਾਤਾ ਜੀ ਹੁਣੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਅੱਛਾ ਜੀ, ਰਾਜੀ ਰਹੋ, ਮਾਲਕ ਤੰ- ਤੰਦਰੁਸਤੀਆਂ ਅਸੀਂ ਕਹਿੰਦੇ ਹਾਂ ਕਿ ਬੱਚੇ ਹੁਣ ਪੜ੍ਹੇ ਲਿਖੇ ਆ, ਕੰਮ- ਅਹ ਕੋਰਸ ਕੀਤੇ ਹੋਏ, ਇਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਕੀ ਮਹਿੰਗਾਈ ਥੋੜੀ ਘੱਟ ਕਰ ਦਿਓ, ਮਹਿੰਗਾਈ ਘੱਟ ਹੋਣੀ ਚਾਹੀਦੀ ਆ। ਹਾਂ, ਬਸ ਹੋਰ ਬ- ਬਾਕੀ ਬਸ ਗਰੀਬੀ ਹਟਾਓ ਬਸ, ਹੋਰ ਆਪਾਂ
ਜਿੱਤ ਜੂਗੇ ਭਗਵੰਤ ਮਾਨ ਇਸ ਮੰਦਰ?
ਜਿੱਤਣਗੇ, ਜ਼ਰੂਰ ਜਿੱਤਣਗੇ।
ਤੇ ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ ਤੁਹਾਡੇ?
ਨਹੀਂ, ਉਹ ਨਹੀਂ ਆਇਆ।
ਤੇ ਕਦੋਂ ਤੱਕ ਆ ਜਾਊਗਾ ਪਤਾ?
ਜਦੋਂ ਉਹਨਾਂ ਦੀ ਮਰਜ਼ੀ ਪਾਣਗੇ ਆ ਜਾਏਗਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿੱਤੂਗੇ ਇਸ ਵਾਰ?
ਬਸ ਭਾਜੀ, ਪਹਿਲਾਂ ਇੱਥੇ ਆ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਜਿਹੜੇ ਬੱਚੇ ਨਸ਼ੇ ਕਰਦੇ, ਨਸ਼ੇ ਬੰਦ ਹੋਣੇ ਚਾਹੀਦੇ।
ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ?
ਹਾਂਜੀ।
ਪਹਿਲਾਂ ਉਹ ਵੀ ਵਿਧਾਇਕ ਸੀਗੇ ਇੱਥੇ, ਕੰਮ ਕੀਤੇ ਉਹਨਾਂ ਨੇ?
ਕੋਈ ਨਹੀਂ ਕਾਕਾ, ਕੋਈ ਨਹੀਂ ਕਰਦੇ, ਸਾਰੇ ਕਹਿ ਜਾਂਦੇ, ਮੁੜ ਕੇ ਕਰਦਾ ਕੋਈ ਨਹੀਂ।
ਸੁਸ਼ੀਲ ਰਿੰਕੂ ਦਾ ਸੁਸ਼ੀਲ ਰਿੰਕੂ ਦਾ ਕਿਵੇਂ ਦੇਖਦੇ ਹੋ?
ਕਹਿਣਾ ਚਾਹੀਦਾ। ਹਾਂ ਹੈ।
ਸੁਸ਼ੀਲ ਰਿੰਕੂ ਦਾ ਕੰਮ ਕੀਤੇ ਉਹਨਾਂ ਨੇ?
ਉਹਨਾਂ ਨੇ ਕੋਈ ਕੰਮ ਤੇ ਕੰਮ ਦਾ ਕੋਈ ਦਿੱਕਤ ਨਹੀਂ, ਹਲੇ ਪਹੁੰਚੇ ਹੀ ਨਹੀਂ ਕੰਮ। ਕੋਈ ਕੰਮ ਸਵਾਰਿਆ ਤਾਂ ਹੈ ਨਹੀਂ, ਪਾਰਟੀ ਚੇਂਜ ਕਰ ਲੈਂਦੇ ਆ ਜਦੋਂ।
ਜਿਹੜੇ ਮੇਰੇ ਭਰਾ ਖੜੇ ਨੇ।